ਅੱਜ ਗੁਰੂ ਕਾ ਬਾਗ ਮੋਰਚੀ ਦੀ ਬਰੇਗੰਡ ਦੇ ਮੌਕੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਫਿਰ ਦਰਬਾਰ ਸਾਹਿਬ ਵਿਖੇ ਵਿਸ਼ੇਸ਼ ਕਥਾ ਵਿਚਾਰ ਕੀਤੇ ਇਸ ਮੌਕੇ ਉਹਨਾਂ ਨੇ ਗੁਰੂ ਕੇ ਬਾਗ ਮੋਰਚਾ ਦਾ ਇਤਿਹਾਸ ਸਾਂਝਾ ਕਰਦਿਆਂ ਕਿਹਾ ਕਿ ਇਹ ਮੋਰਚਾ ਸਿੱਖ ਇਤਿਹਾਸ ਦਾ ਅਹਿਮ ਅਧਿਆਇ ਹੈ ਜਿਸ ਤੇ ਸਿੱਖਾਂ ਨੇ ਆਪਣੇ ਧਰਮ ਹੱਕ ਅਤੇ ਮਰਿਆਦਾ ਲਈ ਬੇਮਿਸਾਲ ਕੁਰਬਾਨੀਆਂ ਦਿੱਤੀਆਂ ਗੁਰਜੀਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਨੂੰ ਸਾਰਿਆਂ ਨੂੰ ਸੱਚੇ ਪਾਤਸ਼ਾਹ ਜੀ ਦਾ ਉਪਦੇਸ਼ ਆ ਅੰਮ੍ਰਿਤ ਵੇਲਾ ਸੱਚ ਨਾਓ ਵਡਿਆਈ ਵਿਚਾਰ ਕਰਮੀ ਆਵੇ ਕਪੜਾ ਨਦਰੀ ਮੋਖ ਦਵਾਰ ਅੰਮ੍ਰਿਤ ਵੇਲੇ ਤੋਂ ਸੱਚੇ ਪਾਤਸ਼ਾਹ ਦੀ ਅੰਮ੍ਰਿਤ ਮਈ ਬਾਣੀ ਦੇ ਰਾਹੀ ਅਕਾਲ ਪੁਰਖ ਦੀ ਸਿੱਖ ਸਲਾਹ ਕਰਨ ਦਾ ਹੁਕਮ ਆ ਤੇ ਪੰਥ ਦੀ ਬਹੁਤ ਵੱਡੀ ਵਿਰਾਸਤ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਪਾਵਨ ਮੁਬਾਰਕ ਸਥਾਨ ਗੁਰਦੁਆਰਾ ਮਨਜੀ ਸਾਹਿਬ ਦੀਵਾਨ ਹਾਲ ਵਿਖੇ ਸੱਚੇ ਪਾਤਸ਼ਾਹ ਦੀ ਕਿਰਪਾ ਮਿਹਰ ਸਦਕਾ ਗੁਰ ਸ਼ਬਦ ਦੀ ਵਿਚਾਰ ਆਪ ਆਪਣੀ ਬੁੱਧ ਹੈ ਜੇਤੀ ਵਰਨਤ ਪਿੰਨ ਪਿੰਨ ਤੋਹੇ ਤੇਤੀ ਜਿਹੜੀ ਗੁਰੂ ਨੇ ਮਤਬੋ ਦਿੱਤੀ ਉਹਦੇ ਮੁਤਾਬਕ ਕੀਤੀ ਆ ਬਾਕੀ ਅੱਜ ਗੁਰੂ ਕੇ ਬਾਗ ਦਾ ਮੋਰਚਾ ਵਾ ਅੱਜ ਦੇ ਦੇਨੀ ਗੁਰੂ ਕੇ ਬਾਗ ਦਾ ਮੋਰਚਾ 1922 ਦੇ ਵਿੱਚ ਲੱਗਾ ਮਸਲਾ ਸੀ ਕਿ ਉੱਥੇ ਬਾਗ ਦੇ ਵਿੱਚੋਂ ਲੰਗਰ ਦੇ ਲਈ ਸਿੱਖ ਲੱਕੜਾਂ ਕੱਟਣ ਗਏ ਤੇ ਪੰਜ ਸਿੱਖ ਗ੍ਰਿਫਤਾਰ ਕੀਤੇ ਪੰਥ ਨੇ ਇਹ ਸਮਝਿਆ ਕਿ ਇਹ ਸਿੱਧਮ ਸਿੱਧਾ ਸਾਡੇ ਧਾਰਮਿਕ ਕੰਮਾਂ 'ਚ ਦਖਲਅੰਦਾਜ਼ੀ ਆ ਤਾਂ ਪੰਥ ਨੇ ਫਿਰ ਉਥੋਂ ਮੋਰਚਾ ਲਾਇਆ ਇਥੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮੰਜੀ ਸਾਹਿਬ ਤੋਂ ਇੱਥੇ ਇਕੱਠ ਹੁੰਦਾ ਸੀ ਤੇ ਫਿਰ ਅਰਦਾਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅੱਗੇ ਤੁਰਦੇ ਹੀ ਸ਼ਬਦ ਪੜਦੇ ਜਾਂਦੇ ਹੀ ਸੂਰਾ ਸੋ ਪਹਿਚਾਨੀਆਂ ਜੋ ਲਰੈਦੀਨ ਕੇ ਹੇਤ ਪੁਰਜਾ ਪੁਰਜਾ ਕੱਟ ਮਰੈ ਕਬ ਹੁਨਾ ਛੜੇ ਖੇਤ ਭਾਵੇਂ ਸਿੱਖਾਂ ਨੂੰ ਸਮਾ ਵਾਲੀ ਡਾਂਗ ਦੇ ਨਾਲ ਕੁੱਟਿਆ ਗਿਆ ਛਾਂਟਿਆਨਾ ਕੁੱਟਿਆ ਗਿਆ ਸਿਰਫ ਇਹ ਦਿੱਤੇ ਗਏ ਦਰਜਤ ਤੋਂ ਵੱਧ ਸਿੱਖ ਸ਼ਹੀਦ ਹੋਏ 1500 ਤੋਂ ਵੱਧ ਜ਼ਖਮੀ ਹੋਏ 5600 ਤੋਂ ਵੱਧ ਗ੍ਰਿਫਤਾਰੀਆਂ ਆਈਆਂ ਪਰ ਸਿੱਖਾਂ ਦੇ ਸਿਰੜ ਦੇ ਸਾਹਮਣੇ ਅੰਗਰੇਜ਼ਾਂ ਦੀ ਹਕੂਮਤ ਨੂੰ ਝੁਕਣਾ ਪਿਆ ਸੀ ਤੇ ਇਹ ਜਿਹੜਾ ਮੋਰਚਾ ਸੀ ਗੁਰੂ ਪੰਥ ਖਾਲਸੇ ਨੇ ਫਤਿਹ ਕੀਤਾ ਔਰ ਸਾਰੇ ਸੰਸਾਰ ਨੂੰ ਇਹ ਦੱਸਿਆ ਕਿ ਸਿੱਧੀ ਦਖਲ ਅੰਦਾਜ਼ੀ ਤੇ ਇੱਕ ਪਾਸੇ ਆ ਅਸੀਂ ਤੇ ਗੁਰੂ ਘਰ ਦੀਆਂ ਜਿਹੜੀਆਂ ਲੱਕੜਾਂ ਵਾਂ ਉਹਦੇ ਤੇ ਵੀ ਕਿਸੇ ਨੂੰ ਦਾਵਾ ਨਹੀਂ ਕਰ ਦਿੰਦੇ ਜੋ ਗੁਰੂ ਦਾਵਾ ਉਹ ਗੁਰੂ ਦਾ ਹੀ ਆ ਸੰਗਤ ਦਾਵਾ ਪੰਥ ਦਾਵਾ ਉਹਦੇ ਉਤੇ ਕਿਸੇ ਦਾ ਦਾਵਾ ਨਹੀਂ ਹੋ ਸਕਦਾ ਤਾਂ ਇਹ ਮੋਰਚੇ ਸਾਨੂੰ ਚੜ੍ਹਦੀ ਕਲਾ ਦਾ ਸੰਦੇਸ਼ ਦਿੰਦੇ ਆ ਕਿ ਕਿਵੇਂ ਜਿਹੜੀ ਸਿੱਖ ਕੌਮ ਆ ਆਪਣੀ ਪੰਥ ਕਮਰਿਆਦਾ ਲਈ ਗੁਰਧਾਮਾਂ ਦੀ ਮਾਣ ਮਰਿਆਦਾ ਦੀ ਮੋਰਚੇ ਲਾਉਂਦੀ ਰਹੀ ਮੋਰਚੇ ਫਤਿਹ ਕਰਦੀ ਰਹੀ ਅੱਜ ਵੀ ਸਾਨੂੰ ਜਿੱਥੇ ਅਸੀਂ ਗੁਰੂ ਕੇ ਬਾਗ ਮੋਰਚੇ ਦੇ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਆ ਉਹਨਾਂ ਦੇ ਸਿਰੜ ਨੂੰ ਸਜਦਾ ਕਰਦੇ ਆ ਉਥੇ ਕੌਮ ਨੂੰ ਇਹ ਅਪੀਲ ਵਾ ਕਿ ਅੱਜ ਵੀ ਸਾਨੂੰ ਇਸੇ ਤਰ੍ਹਾਂ ਗੁਰੂ ਦੀ ਭੈ ਭਾਵਨੀ ਦੇ ਵਿੱਚ ਚੱਲ ਕੇ ਪੰਥ ਦੇ ਵੱਡੇ ਕਾਰਜਾਂ ਲਈ ਇੱਕ ਮੁੱਠ ਹੋ ਕੇ ਚੱਲਣ ਦੀ ਲੋੜ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ